ਇੱਕ ਵਾਰ ਇੱਕ ਨਗਰ ਦੇ ਨਾਲ ਇੱਕ ਬੜਾ ਵੱਡਾ ਜੰਗਲ ਸੀ। ਕਹਿੰਦੇ ਉਸ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਜੰਗਲ ਚੋਂ ਲੱਕੜਾਂ ਵੱਢ ਕੇ ਲਿਆ ਕੇ ਤੇ ਬਾਜ਼ਾਰ 'ਚ ਆ ਕੇ ਵੇਚ ਦਿਆ ਕਰਦਾ ਸੀ। ਕਹਿੰਦੇ ਜਿਵੇਂ ਅੰਮ੍ਰਿਤ ਵੇਲੇ ਦਾ ਚੜ੍ਹਾਅ ਹੋਇਆ ਕਰਨਾ, ਉਹਨੇ ਨਹਾ ਕੇ ਪਰਮਾਤਮਾ ਦਾ ਨਾਮ ਲੈ ਕੇ ਕੁਝ ਖਾਣ ਪੀਣ ਨੂੰ ਲੈ ਕੇ ਤੇ ਚਲੇ ਜਾਇਆ ਕਰਨਾ। ਕਹਿੰਦੇ ਇਹੀ ਉਹਦਾ ਨਿੱਤ ਦਾ ਨਿਯਮ ਸੀ। ਕਹਿੰਦੇ ਉਹਦੇ ਕੋਲ ਜੋ ਵੀ ਹੁੰਦਾ, ਉਹਦੇ ਵਿੱਚੋਂ ਦੂਜਿਆਂ ਦੀ ਮਦਦ ਕਰਨ ਤੋਂ ਕਦੀ ਪਿੱਛੇ ਨਾ ਹਟਦਾ। ਜੇਕਰ ਪੈਸਾ ਟਕਾ ਨਹੀਂ ਤੇ ਆਪਣੀ ਕਿਰਤ ਨਾਲ, ਆਪਣੇ ਹੱਥਾਂ ਨਾਲ ਹੀ ਕੁਝ ਨਾ ਕੁਝ ਉਸਦੀ ਮਦਦ ਕਰ ਦਿਆ ਕਰਦਾ। ਉਹਦੀ ਘਰ ਦੀ ਹਮੇਸ਼ਾ ਕਿਹਾ ਕਰਦੀ ਵੀ ਆਪਣੇ ਤੇ ਤਾਂ ਗਰੀਬੀ ਦੇ ਦਿਨ ਨੇ, ਫਿਰ ਤੂੰ ਲੋਕਾਂ ਦੀ ਮਦਦ ਕਰਕੇ ਸਾਰਾ ਦਿਨ ਕਿਉਂ ਅਜਾਇਆ ਕੱਢ ਦੇਨਾ? ਉਹਨੇ ਕਿਹਾ ਕਰਨਾ, ਭਾਗਵਾਨੇ, ਕੋਈ ਨਾ, ਪਰਮਾਤਮਾ ਹਰ ਇੱਕ ਪਲ ਪਲ ਦਾ ਹਿਸਾਬ ਦਿੰਦਾ, ਪਰਮਾਤਮਾ ਆਪਣੀ ਗਰੀਬੀ ਵੀ ਕੱਟੇਗਾ। ਉਹਨੇ ਇਹ ਕਹਿ ਕੇ ਆਪਣੀ ਪਤਨੀ ਨੂੰ ਚੁੱਪ ਕਰਵਾ ਦਿਆ ਕਰਨਾ। ਕਹਿੰਦੇ ਇਸ ਤਰ੍ਹਾਂ ਉਹਦੀ ਜ਼ਿੰਦਗੀ ਦਾ ਗੁਜ਼ਾਰਾ ਹੋਣ ਦਿਆ ਸੀ। ਇੱਕ ਦਿਨ ਸੋਚਦਾ ਹੈ ਵੀ ਜੋ ਵੀ ਘਰ ਲੈ ਕੇ ਜਾਣਾ ਉਹ ਸਾਰਾ ਖਰਚ ਹੋ ਜਾਂਦਾ ਹੈ। ਅੱਜ ਇਸ ਤਰ੍ਹਾਂ ਕਰਦਾ, ਥੋੜ੍ਹੀਆਂ ਜਿਹੀ ਲੱਕੜਾਂ ਵੱਧ ਵੱਢਦਾ ਤੇ ਉਹ ਜਿਹੜੇ ਪੈਸੇ ਹੋਣਗੇ ਉਹ ਆਉਣ ਵਾਲੇ ਭਵਿੱਖ ਲਈ ਜੋੜ ਕੇ ਰੱਖ ਲਵਾਂਗਾ। ਹੁਣ ਉਹ ਰੋਜ਼ ਲੱਕੜਾਂ ਵੱਧ ਵੱਢਦਾ। ਕਹਿੰਦੇ ਲਗਭਗ ਇੱਕ ਸਾਲ ਹੋ ਜਾਂਦਾ ਤੇ ਉਹ ਪੈਸੇ ਨੂੰ ਰੋਜ਼ ਉਹ ਅਲੱਗ ਇੱਕ ਘੜੇ 'ਚ ਰੱਖੀ ਜਾਣ ਦਿਆ ਹੁੰਦਾ। ਉਹਦੇ ਬਾਰੇ ਆਪਣੀ ਪਤਨੀ ਨੂੰ ਵੀ ਨਹੀਂ ਦੱਸਦਾ। ਕਹਿੰਦੇ ਜਦੋਂ ਇੱਕ ਸਾਲ ਹੋ ਗਿਆ ਨਾ ਤਾਂ ਗਿਣਦਾ ਕਿ ਬਹੁਤ ਸਾਰੀਆਂ ਸੋਨੇ ਦੀਆਂ ਮੋਹਰਾਂ ਹੋ ਗਈਆਂ ਹੁੰਦੀਆਂ ਨੇ। ਇੱਕ ਲਿਫਾਫੇ 'ਚ ਪਾ ਕੇ ਤੇ ਘੜੇ ਦੇ ਉੱਤੇ ਚਪਣੀ ਦੇ ਕੇ ਤੇ ਰੱਖ ਆਉਂਦਾ। ਅੱਜ ਜਦੋਂ ਲੱਕੜਾਂ ਵੱਢਣ ਆਇਆ ਨਾ ਤਾਂ ਇੱਕ ਸੇਠ ਭੱਜਾ ਭੱਜਾ ਉਹਦੇ ਵੱਲ ਆਈ ਜਾਣ ਦਿਆ ਹੁੰਦਾ। ਕਹਿੰਦੇ ਸੇਠ ਜਦੋਂ ਉਹਦੇ ਕੋਲ ਆਇਆ ਤਾਂ ਉਹਨੇ ਕਿਹਾ ਵੀ ਸੇਠ ਰੁਕ, ਤੂੰ ਇੰਨੀ ਕਾਹਲੀ ਕਾਹਲੀ ਕਿਉਂ ਭੱਜਦਾ ਪਿਆ? ਉਹਨੇ ਦੱਸਿਆ ਵੀ ਮੇਰੇ ਪਿੱਛੇ ਨਾ ਬੜੇ ਸਾਰੇ ਜਿਹੜੇ ਚੋਰ ਚਪਾਟੇ ਤੇ ਕਹਿ ਲਓ ਡਾਕੂ ਲੱਗੇ ਹੋਏ ਨੇ। ਉਹ ਕਹਿੰਦਾ ਵੀ ਤੇਰੇ ਪਿੱਛੇ ਕਿਉਂ ਲੱਗੇ ਨੇ? ਕਹਿੰਦੇ ਵੀ ਸਾਡਾ ਜਿਹੜਾ ਨਗਰ ਹੈ ਨਾ, ਉੱਥੇ ਉਹਨਾਂ ਡਕੈਤ ਕਰਨ ਲਈ ਆਏ, ਭਾਵ ਸਾਰਿਆਂ ਦਾ ਸਾਰਾ ਕੁਝ ਲੁੱਟ ਪਸੁੱਟ ਲਿਆ। ਜਦੋਂ ਮੈਨੂੰ ਪਤਾ ਲੱਗਾ ਉਦੋਂ ਪਹਿਲਾਂ ਹੀ, ਕਹਿੰਦਾ ਮੈਂ ਨਾ ਸੋਨੇ ਹੀਰੇ ਜਵਾਹਰਾਤ ਦਾ ਵਪਾਰੀ ਹਾਂ, ਮੈਂ ਪਹਿਲਾਂ ਹੀ ਸਾਰਾ ਕੁਝ ਆਪਣੀ ਪੋਟਲੀ 'ਚ ਪਾ ਕੇ ਤੇ ਉੱਥੋਂ ਭੱਜ ਆਇਆ। ਜਦੋਂ ਭੱਜਣ ਦਿਆ ਸੀ ਨਾ ਤੇ ਉਹਨਾਂ ਵਿੱਚੋਂ ਇੱਕ ਜਣੇ ਨੇ ਮੈਨੂੰ ਵੇਖ ਲਿਆ ਤੇ ਕਹਿੰਦੇ ਉਹ ਮੇਰੇ ਪਿੱਛੇ ਭੱਜ ਕੇ ਆਉਣ ਦੇ ਨੇ, ਜੇ ਤੂੰ ਮੈਨੂੰ ਲੁਕਾ ਲੇਂ ਤੇ ਤੇਰਾ ਬੜਾ ਧੰਨਵਾਦ ਹੋਵੇ। ਉਹ ਸੋਚਣ ਲੱਗਾ ਵੀ ਵਿਚਾਰੇ ਦੀ ਸਾਰੀ ਉਮਰ ਦੀ ਪੂੰਜੀ ਤੇ ਐਵੇਂ ਲੁੱਟੀ ਪਸੁੱਟੀ ਜਾਵੇਗੀ। ਉਹ ਕਹਿੰਦਾ ਸੇਠ, ਉਹ ਸਾਹਮਣੇ ਵੇਖ, ਉਹ ਰੁੱਖ ਨਾ ਬੜਾ ਵੱਡਾ ਏ, ਤੂੰ ਉੱਥੇ ਜਾ ਤੇ ਉਹਦੇ ਪਿੱਛੇ ਲੁਕ ਜਾ, ਉਹ ਇੱਥੇ ਆਏ ਤੇ ਮੈਂ ਉਹਨਾਂ ਨੂੰ ਨਹੀਂ ਦੱਸਾਂਗਾ। ਸੇਠ ਪਿੱਛੇ ਜਾ ਕੇ ਲੁਕ ਗਿਆ। ਕੁਝ ਸਮਾਂ ਹੋਇਆ ਤੇ ਉਹ ਜਿਹੜੇ ਚੋਰ ਚਕਾਰ ਡਾਕੂ ਸਨ ਉਹ ਉੱਥੇ ਆ ਗਏ। ਉਹਨੂੰ ਕਹਿੰਦੇ ਵੀ ਇੱਥੋਂ ਕੋਈ ਲੰਘ ਕੇ ਗਿਆ? ਉਹ ਕਹਿੰਦਾ ਨਾ ਭਰਾਵਾ, ਰੋਜ਼ ਲੱਕੜਾਂ ਵੱਢਣ ਆਈਦਾ ਤੇ ਲੱਕੜਾਂ ਹੀ ਵੱਢਣ ਦਿਆਂ ਵਾਂ, ਇੱਥੇ ਕੋਈ ਨਹੀਂ ਆਇਆ। ਨਾਲੇ ਇਸ ਥਾਂ ਤੇ ਕਿਹਨੇ ਆਉਣਾ ਇਸ ਬਿਆਬਾਨ ਜੰਗਲ 'ਚ, ਇੱਥੇ ਤੇ ਮੈਂ ਮਜਬੂਰੀ ਵੱਸ ਆਉਣਾ ਵੀ ਆ ਲੱਕੜਾਂ ਵੱਢ ਕੇ ਲੈ ਕੇ ਜਾਣਾ ਵਾਂ। ਉਹਨਾਂ ਕਿਹਾ ਅੱਛਾ। ਕਹਿੰਦੇ ਵੀ ਵੇਖ ਲੈ, ਜੇ ਇੱਥੋਂ ਕੋਈ ਲੰਘਿਆ ਹੋਇਆ ਜਾਂ ਕਿਸੇ ਨੇ ਤੂੰ ਮਦਦ ਕੀਤੀ ਹੋਈ ਤੇ ਸਾਨੂੰ ਪਤਾ ਹੈ ਜਿਹੜਾ ਨਗਰ ਹੈ ਉਹਦੇ 'ਚ ਤੇਰਾ ਪਰਿਵਾਰ ਏ ਤੇ ਉਹਦਾ ਵੀ ਪੱਲੇ ਕੱਖ ਨਹੀਂ ਰਹਿਣਾ। ਉਹ ਕਹਿੰਦਾ ਵੀ ਭਰਾਓ, ਵੀ ਮੈਂ ਕਿਸੇ ਦੀ ਕੋਈ ਮਦਦ ਨਹੀਂ ਕੀਤੀ। ਉਹ ਕਹਿੰਦੇ ਠੀਕ ਹੈ। ਹੁਣ ਨਾ ਉਹ ਸ਼ਾਮ ਹੋ ਉੱਥੋਂ ਇੰਨਾ ਕਹਿ ਕੇ ਤੇ ਚਲੇ ਜਾਂਦੇ ਨੇ। ਸ਼ਾਮ ਦਾ ਵੇਲਾ ਹੋ ਗਿਆ ਹੁੰਦਾ। ਹੁਣ ਨਾ ਉਹ ਕਹਿੰਦਾ, ਜਿਹੜਾ ਲੱਕੜਾਂ ਵੱਢਦਾ ਸੀ, ਉਹ ਸੇਠ ਨੂੰ ਕਹਿੰਦਾ, ਸੇਠ ਵੀ ਤੇਰਾ ਪਿੱਛਾ ਤੇ ਕਰਦੇ ਪਏ ਨੇ, ਐਵੇਂ ਤੇਰੀ ਜਾਨ ਤੇ ਛੱਡਣ ਤੋਰੇ, ਤੂੰ ਇੱਥੇ ਕਿੱਥੇ ਰੁਕੇਂਗਾ? ਤੂੰ ਸਾਡੇ ਘਰ ਮੇਰੇ ਨਾਲ ਚੱਲ, ਉੱਥੇ ਦਿਨ ਦਾ ਚੜ੍ਹਾਅ ਹੋਏਗਾ ਤੇ ਆਪਣੇ ਰਾਹ ਤੁਰ ਜਾਈਂ। ਉਹ ਕਹਿੰਦਾ ਠੀਕ ਹੈ। ਹੁਣ ਕਾਫੀ ਰਾਤ ਹੋਈ ਤੇ ਫਿਰ ਹੀ ਉਹਨੂੰ ਲੈ ਕੇ ਘਰ ਨੂੰ ਗਿਆ। ਉਹਦੀ ਪਤਨੀ ਕਹਿੰਦੀ ਵੀ ਅੱਜ ਬੜੀ ਦੇਰ ਕਰ ਦਿੱਤੀ, ਤੁਸੀਂ ਆਏ ਨਹੀਂ। ਇੰਨੇ ਨੂੰ ਉਹ ਪਿੱਛੋਂ ਸੇਠ ਨੂੰ ਵੇਖਦੀ, ਕਹਿੰਦੀ ਇਹ ਕੌਣ ਏ? ਤੇ ਹੱਥ 'ਚ ਬੜਾ ਵੱਡਾ ਥੈਲਾ ਹੁੰਦਾ। ਉਹ ਕਹਿੰਦਾ ਵੀ ਇਹ ਸੇਠ ਏ ਤੇ ਮਜਬੂਰੀ ਬਸ ਇੱਥੇ ਆਇਆ, ਇਹਦੇ ਕੋਲ ਧਨ ਰਾਸ਼ੀ ਸੀ ਤੇ ਪਿੱਛੇ ਚੋਰ ਡਕੈਤ ਲੱਗ ਗਏ ਸਨ। ਉਹ ਕਹਿੰਦੀ ਅੱਛਾ। ਉਹ ਕਹਿੰਦੀ ਫਿਰ ਇਹਦਾ ਭਾਵ ਵੀ ਉਹ ਲੱਭਦੇ ਲੱਭਦੇ ਆਪਣੇ ਘਰ ਨਾ ਆ ਜਾਣ, ਤੇ ਜਿਹੜਾ ਤੂੰ ਝੋਲਾ ਉਹ ਸੇਠ ਮੈਨੂੰ ਦੇ ਦੇ, ਮੈਂ ਸਾਂਭ ਕੇ ਰੱਖ ਦਿੰਦੀ ਹਾਂ। ਹੁਣ ਉਹਨੂੰ ਲੱਕੜਾਂ ਵੱਢਣ ਵਾਲੇ ਨੂੰ ਆਪਣੀ ਪਤਨੀ ਦੀ ਨੀਤ ਦਾ ਪਤਾ ਸੀ। ਉਹ ਕਹਿੰਦਾ ਸੇਠ ਐਵੇਂ ਕਰ, ਸਾਡਾ ਵਿਹੜਾ ਬੜਾ ਵੱਡਾ, ਇੱਥੇ ਟੋਇਆ ਪੁੱਟ ਤੇ ਇਹਦੇ 'ਚ ਰੱਖ ਦੇ। ਉਹਨੇ ਸੇਠ ਨੂੰ ਇਹ ਗੱਲ ਚੰਗੀ ਲੱਗੀ। ਉਹਨੇ ਟੋਇਆ ਪੁੱਟਿਆ ਤੇ ਵਿੱਚ ਰੱਖ ਕੇ ਤੇ ਉਹ ਸਾਰੇ ਜਣੇ ਰੋਟੀ ਪਾਣੀ ਖਾਣ ਲੱਗ ਗਏ। ਕਹਿੰਦੇ ਰੋਟੀ ਖਾਣ ਤੋਂ ਬਾਅਦ ਸਾਰੇ ਜਣੇ ਲੰਮੇ ਪੈ ਗਏ। ਇੰਨੇ ਨੂੰ ਨਾ ਲੱਕੜਾਂ ਵੱਢਣ ਵਾਲੇ ਦੇ ਮਨ 'ਚ ਖਿਆਲ ਆਉਂਦਾ ਹੈ ਵੀ ਜੇ ਕਿਤੇ ਚੋਰ ਡਕੈਤ ਸੱਚੀ ਇੱਥੋਂ ਤੱਕ ਆ ਗਏ ਤੇ ਉਹਨਾਂ ਆ ਕੇ ਜਦੋਂ ਸੇਠ ਦਾ ਖਜ਼ਾਨਾ ਤੇ ਲੈ ਕੇ ਗਏ ਤੇ ਮੇਰੀ ਜਿਹੜੀ ਇੰਨੀ ਮਿਹਨਤ ਦੀ ਕਮਾਈ ਹੈ ਉਹ ਵੀ ਲੈ ਕੇ ਤੁਰ ਗਏ, ਫਿਰ ਕੀ ਹੋਏਗਾ? ਉਹ ਛੇਤੀ ਨਾਲ ਉੱਠਿਆ, ਘੜੇ 'ਚੋਂ ਆਪਣੀਆਂ ਮੋਹਰਾਂ ਕੱਢੀਆਂ ਤੇ ਜਿੱਥੇ ਰੋਜ਼ ਲੱਕੜਾਂ ਵੱਢਦਾ ਸੀ ਨਾ, ਉਹ ਰੁੱਖ ਦੇ ਕੋਲ ਜਿਹੜਾ ਅੱਧਾ ਵੱਢ ਲਿਆਇਆ ਸੀ, ਉਹਦੇ ਕੋਲ ਜਾ ਕੇ ਟੋਇਆ ਪੁੱਟ ਕੇ ਤੇ ਦੱਬ ਕੇ ਤੇ ਘਰ ਵਾਪਸ ਆ ਕੇ ਸੋ ਗਿਆ। ਹਜੇ ਲੰਮਾ ਹੀ ਪਿਆ ਸੀ ਤੇ ਉਸੇ ਸਮੇਂ ਉਹ ਜਿਹੜੇ ਚੋਰ ਤੇ ਡਕੈਤ ਸਨ ਉਹ ਵੀ ਵਾਪਸ ਆ ਗਏ। ਕਹਿੰਦੇ ਆ ਕੇ ਤੇ ਉਹਨੇ ਬੂਹਾ ਖੜਕਾਇਆ ਤੇ ਉਹਨਾਂ ਨੂੰ ਅੰਦਰੋਂ ਬਾਹਰ ਕੱਢ ਲਿਆ। ਉਹਨਾਂ ਸਾਰਿਆਂ ਨੂੰ ਪੁੱਛਦੇ ਵੀ ਤੂੰ ਤੇ ਉਸ ਸਮੇਂ ਕਿਹਾ ਸੀ ਮੈਂ ਸੇਠ ਨੂੰ ਨਹੀਂ ਜਾਣਦਾ, ਇਹ ਤੇ ਤੇਰੇ ਘਰ ਏ, ਤੇ ਫਿਰ ਦੱਸ ਹੁਣ ਤੈਨੂੰ ਕੀ ਸਜ਼ਾ ਦਿੱਤੀ ਜਾਵੇ, ਪਰ ਤੂੰ ਇੱਕੋ ਕਾਰਨ ਇਸ ਸਜ਼ਾ ਤੋਂ ਬਚ ਸਕਦਾ ਜੇ ਸਾਨੂੰ ਦੱਸ ਦੇ ਵੀ ਸੇਠ ਦੇ ਪੈਸੇ ਕਿੱਥੇ ਨੇ। ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਵੀ ਸੇਠ ਦੇ ਪੈਸੇ ਕਿੱਥੇ ਨੇ, ਹਾਂ ਇਹਨੂੰ ਘਰ ਜ਼ਰੂਰ ਲੈ ਕੇ ਆਇਆ ਵਾਂ। ਇੰਨੇ ਨੂੰ ਉਹਦੀ ਪਤਨੀ ਰੋਣ ਲੱਗ ਜਾਂਦੀ। ਉਹ ਡਾਕੂ ਜਿਹੜੇ ਸਨ ਉਹਦੀ ਪਤਨੀ ਨੂੰ ਵਾਲਾਂ ਤੋਂ ਫੜ ਕੇ ਤੇ ਕਹਿੰਦੇ ਪੈਸੇ ਦੱਸੋ, ਨਹੀਂ ਤੇ ਸਾਰੇ ਪਰਿਵਾਰ ਦੇ ਇੱਥੇ ਹੀ ਟੋਟੇ ਹੋਣਗੇ। ਉਹ ਡਰਦੀ ਡਰਦੀ ਉਸ ਥਾਂ ਤੇ ਲੈ ਕੇ ਚਲੀ ਗਈ ਵੀ ਜਿੱਥੇ ਪੈਸੇ ਦੱਬੇ ਸਨ। ਡਾਕੂਆਂ ਨੇ ਛੇਤੀ ਛੇਤੀ ਉਹ ਟੋਇਆ ਪੁੱਟਿਆ, ਪਰ ਉੱਥੇ ਕੱਖ ਵੀ ਨਾ ਨਿਕਲਿਆ। ਡਾਕੂ ਨੇ ਬੜੇ ਗੁੱਸੇ ਵਾਲੇ ਲਹਿਜੇ 'ਚ ਕਿਹਾ ਵੀ ਸਾਨੂੰ ਪਹਿਲਾਂ ਬੇਵਕੂਫ ਬਣਾਉਂਦੇ ਹੋ। ਉਹਨੇ ਕਿਹਾ ਵੀ ਪੈਸੇ ਅਸੀਂ ਇੱਥੇ ਹੀ ਨੱਪੇ ਸਨ, ਸਾਨੂੰ ਨਹੀਂ ਪਤਾ ਸਾਡੇ ਸਾਹਮਣੇ ਨੱਪੇ ਸਨ ਵੀ ਕਿੱਥੇ ਗਿਆ ਤੇ ਕਿੱਥੇ ਨਹੀਂ ਲੈ ਕੇ ਚਲਾ ਗਿਆ। ਉਹ ਦੋਵੇਂ ਉਹਨਾਂ ਦੇ ਦੁਆਲੇ ਹੋਏ ਪਏ ਸਨ। ਕਹਿੰਦੇ ਇੰਨੇ ਨੂੰ ਉਹ ਸੇਠ ਉੱਥੋਂ ਖਿਸਕ ਗਿਆ। ਕਹਿੰਦੇ ਜਿਵੇਂ ਹੀ ਉਹਨੇ ਦੇਖਿਆ ਵੀ ਉਹਦੇ ਘਰ ਵਾਲੇ ਦੇ ਪ੍ਰਾਣ ਲੈਣ ਲੱਗੇ ਨੇ, ਸੇਠ ਅੱਗੇ ਆ ਗਿਆ। ਸੇਠ ਕਹਿੰਦਾ ਵੀ ਤੁਸੀਂ ਮੇਰੇ ਨਾਲ ਵਾਅਦਾ ਕਰੋ ਵੀ ਇਹਨਾਂ ਦੋਵਾਂ ਨੂੰ ਛੱਡ ਦੋਗੇ ਤੇ ਮੈਨੂੰ ਵੀ ਛੱਡ ਦੋਗੇ, ਮੈਂ ਤੁਹਾਨੂੰ ਧਨ ਦੇ ਦਾਂਗਾ। ਉਹਨਾਂ ਕਿਹਾ ਠੀਕ ਹੈ। ਸੇਠ ਨਾ ਹੁਣ ਉਹਨਾਂ ਨੂੰ ਲੈ ਕੇ ਤੇ ਜੰਗਲ ਦੇ ਵਿੱਚ ਜਾਂਦਾ। ਕਹਿੰਦੇ ਹੁਣ ਉਹ ਤਾਂ ਆਪਣੇ ਮਨ 'ਚ ਸੋਚ ਰਿਹਾ ਹੁੰਦਾ ਵੀ ਇਹ ਤੇ ਉਸੇ ਰੁੱਖ ਕੋਲ ਲੈ ਕੇ ਜਾਂਦੇ ਆ ਜਿੱਥੇ ਮੈਂ ਆਪਣੀ ਧਨ ਰਾਸ਼ੀ ਨੱਪੀ ਸੀ, ਤੇ ਜੇ ਕੁਝ ਬੋਲਦਾ ਵਾਂ ਤੇ ਤਾਂ ਵੀ ਫਸਦਾ ਵਾਂ।
ਹੁਣ ਨਾ ਉਹ ਵਿਚਾਰਾ ਚੁੱਪ ਹੋ ਕੇ ਤੇ ਦੇਖਦਾ ਰਿਹਾ। ਸੇਠ ਨਾ ਉਸੇ ਰੁੱਖ ਦੇ ਕੋਲ ਲੈ ਕੇ ਚਲਾ ਗਿਆ ਜਿੱਥੇ ਉਹ ਹੁਣ ਲੱਕੜਾਂ ਵੱਢਣ ਵਾਲਾ ਆਪਣਾ ਧਨ ਦੱਬ ਕੇ ਆਇਆ ਸੀ। ਹੁਣ ਨਾ ਇੱਕ ਜਣਾ ਉੱਥੋਂ ਚੰਗੀ ਤਰ੍ਹਾਂ ਫਰੋਲਦਾ, ਉਹ ਸਾਰਾ ਟੋਇਆ ਪੁੱਟਦਾ ਤੇ ਉੱਥੋਂ ਧਨ ਨਿਕਲ ਆਉਂਦਾ। ਉਹ ਧਨ ਡਾਕੂ ਲੈ ਕੇ ਤੇ ਉਹਨਾਂ ਨੂੰ ਛੱਡ ਕੇ ਚਲੇ ਜਾਂਦੇ ਨੇ। ਹੁਣ ਉਹ ਮਨ 'ਚ ਸੋਚਦਾ ਹੈ ਵੀ ਮੈਂ ਇਹਨੂੰ ਰਹਿਣ ਲਈ ਥਾਂ ਦਿੱਤੀ, ਡਾਕੂਆਂ ਤੋਂ ਵੀ ਬਚਾਇਆ ਤੇ ਉਲਟਾ ਇਹਨੇ ਮੇਰੀ ਧਨ ਰਾਸ਼ੀ ਹੀ ਜਿਹੜੀ ਹੈ ਉਹ ਚੋਰਾਂ ਨੂੰ ਇਹਨੂੰ ਫੜਾ ਦਿੱਤੀ। ਮੈਂ ਇਹ 'ਤੇ ਇੰਨਾ ਭਲਾ ਕੀਤਾ ਤੇ ਇਹਨੇ ਮਿੰਟ ਨਹੀਂ ਲਾਇਆ, ਮੇਰੀ ਸਾਰੀ ਧਨ ਰਾਸ਼ੀ ਉਹਨਾਂ ਦੇ ਹਵਾਲੇ ਕਰਤੀ। ਹੇ ਪਰਮਾਤਮਾ, ਵੀ ਤੂੰ ਤਾਂ ਕਹਿੰਦਾ ਭਲਾ ਕਰ ਭਲਾ ਹੋਵੇਗਾ, ਪਰ ਅੱਜ ਮੇਰੇ ਨਾਲ ਕਿਉਂ ਮਾੜਾ ਹੋਇਆ? ਪਰ ਪਰਮਾਤਮਾ ਤੂੰ ਜੋ ਕਰਦਾ ਚੰਗੇ ਲਈ ਕਰਦਾ। ਮਨ 'ਚ ਜੋ ਗਿਲੇ ਸ਼ਿਕਵੇ ਸੀ ਉਹ ਤੇਰੇ ਨਾਲ ਸਾਂਝੇ ਕੀਤੇ। ਇੰਨਾ ਹਜੇ ਕਹਿਣ ਹੀ ਦਿਆ ਸੀ ਕਿ ਉਹ ਸੇਠ ਕੋਲ ਆਇਆ। ਸੇਠ ਕਹਿੰਦਾ, ਤੂੰ ਸੋਚਦਾ ਹੋਵੇਂਗਾ ਕਿ ਮੈਂ ਤੇਰੀ ਧਨ ਰਾਸ਼ੀ ਕਿਉਂ ਪਕੜਾਈ, ਆਪਣੀ ਕਿਉਂ ਨਹੀਂ ਦਿੱਤੀ? ਕਹਿੰਦੇ ਤੇਰੇ ਕੋਲ ਜੋ ਧਨ ਰਾਸ਼ੀ ਸੀ ਉਹ ਬਹੁਤ ਥੋੜ੍ਹੀ ਸੀ, ਜੋ ਮੇਰੇ ਕੋਲ ਧਨ ਰਾਸ਼ੀ ਸੀ ਉਹ 'ਚ ਸੋਨਾ, ਚਾਂਦੀ, ਹੀਰੇ, ਜਵਾਹਰਾਤ, ਬੜੇ ਰਤਨ ਸਨ, ਬੜਾ ਸਾਰਾ ਪੈਸਾ ਟਕਾ ਤੇ ਸੋਨੇ ਦੀਆਂ ਮੋਹਰਾਂ ਸਨ। ਜੇਕਰ ਉਹ ਚਲਾ ਜਾਂਦਾ ਤੇ ਆਪਣੇ ਦੋਵਾਂ ਕੋਲ ਕੱਖ ਨਹੀਂ ਸੀ ਬਚਣਾ। ਇਸ ਲਈ ਮੈਂ ਤੇਰਾ ਜਿਹੜਾ ਹੈ ਖਜ਼ਾਨਾ ਉਹ ਦੱਸ ਦਿੱਤਾ। ਹੁਣ ਜੋ ਮੇਰੇ ਕੋਲ ਹੈ ਮੈਂ ਉਹਦਾ ਅੱਧਾ ਹਿੱਸਾ ਤੈਨੂੰ ਦੇਵਾਂਗਾ। ਉਂਝ ਵੀ ਚਲਾ ਜਾਂਦਾ ਤੇ ਕੱਖ ਨਹੀਂ ਸੀ ਬਚਣਾ। ਇਹਦੇ ਨਾਲ ਤੂੰ ਆਪਣਾ ਵਪਾਰ ਸ਼ੁਰੂ ਕਰ ਲਈਂ। ਉਹਨੇ ਗਿਣ ਕੇ ਅੱਧੀ ਰਾਸ਼ੀ ਉਹਨੂੰ ਦੇਤੀ ਤੇ ਅੱਧੀ ਰਾਸ਼ੀ ਆਪਣੇ ਕੋਲ ਲੈ ਲਈ। ਇੰਨੇ ਨੂੰ ਉਹ ਜਿਹੜਾ ਲੱਕੜਾਂ ਵੱਢਣ ਵਾਲਾ ਕਹਿੰਦਾ ਵੀ ਤੁਸੀਂ ਤਾਂ ਚੰਗਾ ਉਹਨਾਂ ਨੂੰ ਮੂਰਖ ਬਣਾਇਆ, ਪਰ ਇੱਕ ਗੱਲ ਦੱਸੋ, ਤੁਹਾਨੂੰ ਕਿਵੇਂ ਪਤਾ ਵੀ ਮੈਂ ਇੱਥੇ ਦੱਬਿਆ? ਉਹ ਕਹਿੰਦੇ ਵੀ ਮੈਨੂੰ ਡਰ ਦੇ ਮਾਰੇ ਨੀਂਦ ਤਾਂ ਆਉਣ ਨਹੀਂ ਸੀ ਦੀ। ਜਦੋਂ ਤੂੰ ਉੱਠ ਕੇ ਘੜੇ 'ਚ ਮੋਹਰਾਂ ਲੈ ਕੇ ਇੱਥੇ ਆਇਆ ਤੇ ਉਦੋਂ ਹੀ ਮੈਂ ਤੇਰਾ ਪਿੱਛਾ ਕੀਤਾ। ਮੈਨੂੰ ਪਤਾ ਲੱਗਾ ਵੀ ਤੂੰ ਆਪਣੀ ਧਨ ਰਾਸ਼ੀ ਇੱਥੇ ਲੁਕੋਈ ਏ। ਉਸ ਤੋਂ ਬਾਅਦ ਮੈਂ ਆ ਕੇ ਤੇ ਦੂਸਰੇ ਰੁੱਖ ਕੋਲ ਆਪਣੀ ਧਨ ਰਾਸ਼ੀ ਲੁਕੋ ਦਿੱਤੀ। ਉਹ ਕਹਿੰਦੇ ਇਸ ਤਰ੍ਹਾਂ ਮੈਨੂੰ ਪਤਾ ਸੀ ਵੀ ਤੂੰ ਇੱਥੇ ਲੁਕੋਈ ਏ। ਹੁਣ ਉਹਨੇ ਕਿਹਾ ਇਹਦੇ ਨਾਲ ਵਪਾਰ ਸ਼ੁਰੂ ਕਰੀਂ ਤੇ ਆਪਣੀ ਨੀਤ ਜਿਹੜੀ ਉਹ ਐਵੇਂ ਹੀ ਰੱਖੀਂ। ਅੱਜ ਵੇਖ ਵੀ ਲਿਆ ਵੀ ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ। ਇੰਨਾ ਕਹਿ ਕੇ ਚਲਾ ਗਿਆ। ਹੁਣ ਨਾ ਉਹਨੇ ਉਸ ਦੇ ਨਾਲ ਆਪਣਾ ਵਪਾਰ ਸ਼ੁਰੂ ਕੀਤਾ ਤੇ ਹੁਣ ਜਿਵੇਂ ਪਹਿਲਾਂ ਲੋਕਾਂ ਦੀ ਮਦਦ ਕਰਦਾ ਸੀ, ਹੁਣ ਵੀ ਉਹਨੇ ਮਦਦ ਕਰਨੀ ਆਰੰਭ ਕੀਤੀ ਤੇ ਹਰ ਇੱਕ ਨੂੰ ਗੱਲ ਦੱਸਦਾ ਵੀ ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ। ਕਈ ਵਾਰ ਆਪਣੀ ਕੋਈ ਮਨਪਸੰਦ ਚੀਜ਼ ਆਪਣੇ ਤੋਂ ਖੁੱਸ ਜਾਂਦੀ ਹੈ ਤੇ ਆਪਾਂ ਨੂੰ ਲੱਗਦਾ ਵੀ ਪਰਮਾਤਮਾ ਨੇ ਆਪਣੇ ਨਾਲ ਬੜਾ ਵੈਰ ਕੱਢਿਆ। ਜੋ ਚੀਜ਼ ਖੁੱਸੀ ਏ ਉਹ ਕਰਮਾਂ ਵਿੱਚ ਹੀ ਨਹੀਂ ਸੀ, ਤਾਂ ਕਰਕੇ ਪਰਮਾਤਮਾ ਨੇ ਐਵੇਂ ਕੀਤਾ। ਉਸ ਤੋਂ ਬਿਹਤਰ ਦੀ ਉਡੀਕ ਕਰੋ, ਪਰਮਾਤਮਾ ਨੇ ਉਸ ਤੋਂ ਵੀ ਸੋਹਣਾ ਅੱਗੇ ਆਪਣੇ ਲਈ ਸਿਰਜਿਆ ਹੋਵੇਗਾ। ਗਿਲੇ ਸ਼ਿਕਵੇ ਉਹ ਕਰਦੇ ਨੇ ਜੋ ਸਿਰਫ ਹਾਰ ਨੂੰ ਸਵੀਕਾਰ ਕਰਦੇ ਨੇ। ਅੱਗ ਜੋ ਅੱਗੇ ਵਧਦੇ ਨੇ, ਪਰਮਾਤਮਾ ਉਹਦੀ ਹਰੇਕ ਚੀਜ਼ 'ਚ ਬੂਰ ਪਾ ਦਿੰਦੇ ਨੇ, ਉਹਨੂੰ ਐਸਾ ਫਲ ਦਿੰਦੇ ਨੇ ਜੋ ਸਦੀਵੀ ਸੁੱਖ ਦਿੰਦਾ। ਇਸ ਲਈ ਹਮੇਸ਼ਾ ਲੋਕਾਂ ਦੀ ਮਦਦ ਕਰੋ, ਮਨ ਵਿੱਚ ਵੈਰ ਵਿਰੋਧ ਈਰਖਾ ਨਾ ਰੱਖੋ, ਫਿਰ ਦੇਖਿਓ ਰੰਗ ਭਾਗ ਲੱਗਦੇ ਤੁਹਾਡੇ ਦੇਰ ਨਹੀਂ ਲੱਗਣੀ।